ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ ਤੇ ਮੈਂ ਖੁਸ਼ਵੀਰ ਮਾਨ। ਅੱਜ ਆਪਾਂ ਮੈਂ ਤੁਹਾਨੂੰ ਨਾ ਗਲਾ ਸਿਖਾ ਰਹੀ ਹਾਂਗੀ ਵੀ ਗਲਾ ਜਿਹੜਾ ਆਪਾਂ ਨੀਡਲ ਵਰਕ ਨਾਲ ਵਰਕ ਕਰਦੇ ਹਾਂ ਹਨਾ, ਉਹ ਆਪਾਂ ਕਿਵੇਂ ਛਾਪਣਾ, ਕਿੰਨੀ ਜਗ੍ਹਾ ਰੱਖਣੀ ਹੈ ਇਹਦੇ ਵਿੱਚ। ਆਹ ਦੇਖੋ, ਹੁਣ ਮੈਂ ਟਰੇਸ ਕੀਤਾ ਹੋਇਆ ਗਲਾ। ਇਹਨੂੰ ਹੁਣ ਆਪਾਂ ਦੇਖੋ, ਇਹਦੀ ਲੰਬਾਈ ਜਿਹੜੀ ਤੇਰਾਂ ਜਾਂ ਸਾਢੇ ਤੇਰਾਂ ਨਾ ਇੰਨੀ ਲੈਣੀ ਹੁੰਦੀ ਹੈ, ਠੀਕ ਹੈ। ਲੰਬਾਈ ਹੈ ਜਿਹੜੀ ਆ, ਇਹਦੀ ਚੌੜਾਈ ਹੈ, ਇੱਥੇ ਆਪਣਾ ਗਲਾ ਬਣੂਗਾ, ਠੀਕ ਹੈ, ਇੱਥੇ ਆਪਣਾ ਗਲਾ ਬਣੂਗਾ। ਇਹ ਆਪਾਂ ਲੈਣੀ ਹੈਗੀ ਜਿਵੇਂ ਤੀਰੇ ਦੇ ਹਿਸਾਬ ਨਾਲ ਹੈ ਨਾ। ਹੁਣ ਇਹਨਾਂ ਦਾ ਘੇਰਾ ਹੈਗਾ ਗਾ ਸਤਾਰਾਂ ਇੰਚ, ਤੀਰੇ ਦੇ ਹਿਸਾਬ ਨਾਲ ਇਹ ਆਪਣੀ ਵੀ ਮਤਲਬ ਇਹਨਾਂ ਦਾ ਤੀਰਾ ਵੀ ਮਤਲਬ ਘੱਟ ਹੋਊਗਾ, ਵੀ ਪਤਲੇ ਨੇਗੇ, ਅਤੇ ਆਪਾਂ ਚਾਰ ਰੱਖਿਆ ਇੱਥੇ। ਜੇ ਹੁਣ ਕਿਸੇ ਦਾ ਘੇਰਾ ਜ਼ਿਆਦਾ ਹੈਗਾ ਜਾਂ ਤੀਰਾ ਪੁੱਛ ਲਓ ਤੁਸੀਂ, ਤਾਂ ਫਿਰ ਆਪਾਂ ਪੰਜ 'ਤੇ ਵੀ ਲਗਾ ਸਕਦੇ ਹਾਂ ਚੌੜਾਈ 'ਤੇ ਨਿਸ਼ਾਨ, ਠੀਕ ਹੈ, ਜਾਂ ਸਾਢੇ ਚਾਰ ਪੰਜ ਇੱਥੇ ਲਗਾਉਣਾ ਗਾ ਤੀਰੇ ਦੇ ਹਿਸਾਬ ਨਾਲ। ਅਤੇ ਹੁਣ ਜਿਵੇਂ ਆਪਾਂ ਇਹਦੀ ਲੰਬਾਈ ਹੈ ਇਹ ਤੇਰਾਂ ਲਾਈ ਹੈਗੀ, ਤੇਰਾਂ ਸਾਢੇ ਤੇਰਾਂ ਤੋਂ ਵੱਧ ਨਹੀਂ ਲਾਉਣਾ ਹੈਗਾ ਤੁਸੀਂ, ਅਤੇ ਤੇਰਾਂ ਜਾਂ ਸਾਢੇ ਤੇਰਾਂ ਬਸ, ਠੀਕ ਆ। ਉਸ ਤੋਂ ਬਾਅਦ ਤੁਸੀਂ ਆਪਾਂ ਇਹਨੂੰ ਟਰੇਸ ਕਰਾਂਗੇ। ਆਹ ਇਹਦਾ ਵਿਚਾਲਾ ਗਾ, ਪਹਿਲਾਂ ਆਪਾਂ ਵਿਚਾਲੇ ਨਿਸ਼ਾਨ ਲਗਾ ਲੈਣਾ ਇੱਕ ਗਲਾ ਬਣਾਉਣ ਲਈ। ਉਸ ਤੋਂ ਬਾਅਦ ਆਪਾਂ ਜਿਹੜੇ ਸਾਈਡਾਂ ਵਾਲੇ ਨਿਸ਼ਾਨ ਇਹ ਲਗਾ ਲੈਣੇ। ਜਿਵੇਂ ਹੁਣ ਆਹ ਜਿਹੜਾ ਵਿਚਾਲਾ ਗਾ ਅੱਠ ਇੰਚ 'ਤੇ ਲੱਗਾ, ਠੀਕ ਹੈ। ਹੁਣ ਆਪਾਂ ਇੱਥੇ ਬਣਾਵਾਂਗੇ ਫਲਾਵਰ। ਆਹ ਇਹਦਾ ਵਿਚਾਲਾ ਹੋ ਗਿਆ, ਇੱਕ ਫਲਾਵਰ ਆਪਾਂ ਇੱਧਰ ਬਣਾ ਦਾਂਗੇ, ਠੀਕ ਹੈ, ਇੱਕ ਆਪਾਂ ਇੱਥੇ ਬਣਾ ਦਾਂਗੇ। ਇੱਥੇ ਦੇ ਆਪਾਂ ਪੱਤੀਆਂ ਲਗਾਵਾਂਗੇ। ਇਸ ਤਰ੍ਹਾਂ ਤੁਸੀਂ ਪੱਤੀਆਂ ਲਗਾ ਸਕਦੇ ਹੋ। ਕੋਈ ਵੀ ਕਲਰ ਪੈਨਸਲ ਲੈ ਲਿਓ ਜਾਂ ਫਿਰ ਕੋਈ ਪੈਨ ਵਗੈਰਾ ਜਿਹੜਾ ਰਿਮੂਵ ਹੋ ਜਾਂਦਾ ਆਸਾਨੀ ਨਾਲ। ਇੱਕ ਹੀਟ ਰਿਮੂਵਰ ਪੈਨ ਵੀ ਆਉਂਦੇ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਮੈਂ ਆਹ ਪੈਨਸਲਸ ਯੂਜ਼ ਕਰਦੀ ਹੁੰਦੀ ਹੈਗੀ, ਇਹ ਵੀ ਵਧੀਆ ਹੁੰਦੀਆਂ ਕਲਰ ਪੈਨਸਲ। ਇਸ ਤਰ੍ਹਾਂ ਤੁਸੀਂ ਛਾਪਣਾ ਹੈਗਾ, ਠੀਕ ਹੈ। ਹੁਣ ਆਪਾਂ ਇੱਧਰ ਬੇਲ ਛਾਪ ਲਾਂਗੇ, ਇੱਕ ਇੱਧਰ ਡਿਜ਼ਾਈਨ, ਤੁਸੀਂ ਆਪਦੇ ਹਿਸਾਬ ਨਾਲ ਕੋਈ ਵੀ ਛਾਪ ਸਕਦੇ ਹੋਗੇ। ਅਤੇ ਇੱਥੇ ਇਹਦੇ ਛੋਟੇ ਛੋਟੇ ਡੋਟਸ ਲੱਗਣਗੇ ਦੋਨੋਂ ਸਾਈਡਾਂ 'ਤੇ। ਪਹਿਲਾਂ ਆਪਾਂ ਇੱਕ ਸਾਈਡ ਕੰਪਲੀਟ ਕਰ ਲਾਂਗੇ, ਫਿਰ ਉਸੇ ਤਰ੍ਹਾਂ ਹੀ ਆਪਾਂ ਜਿਹੜੀ ਦੂਸਰੀ ਸਾਈਡ ਹੈ ਇਹਦੀ ਉਹ ਕੰਪਲੀਟ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਟਰੇਸ ਕਰਨਾ ਹੁੰਦਾ ਗਾ। ਜੇ ਤੁਸੀਂ ਟਰੇਸ ਬਣਾਉਣਾ ਇਹਦਾ ਤਾਂ ਤੁਸੀਂ ਟਰੇਸ ਪੇਪਰ 'ਤੇ ਪਹਿਲਾਂ ਇਸੇ ਤਰ੍ਹਾਂ ਗਲਾ ਛਾਪ ਕੇ ਉਸ ਤੋਂ ਬਾਅਦ ਤੁਸੀਂ ਆਹ ਚੀਜ਼ ਉੱਤੇ ਬਣਾਉਣੀ ਹੈ ਨਾ, ਉਹ ਆਪਣੇ ਕੋਲ ਹਮੇਸ਼ਾ ਲਈ ਰਹਿੰਦਾ ਗਾ। ਮਤਲਬ ਕਿਸੇ ਵੀ ਸੂਟ 'ਤੇ ਛਾਪਣਾ ਗਾ ਤਾਂ ਤੁਸੀਂ ਮਿੱਟੀ ਜਾਂ ਡੀਜ਼ਲ ਦਾ ਤੇਲ ਲੈ ਕੇ ਉਹਦੇ ਵਿੱਚ ਆਪਣਾ ਸੁੱਕਾ ਲਾਜਵਰਾ ਹੁੰਦਾ ਜਿਹੜਾ ਆਪਾਂ ਕੱਪੜਿਆਂ ਨੂੰ ਦਿੰਦੇ ਹਾਂ, ਉਹ ਪਾ ਕੇ ਹੈ ਨਾ ਉਹਦੇ ਨਾਲ ਕਰ ਸਕਦੇ ਹੋਗੇ, ਅਤੇ ਉਹ ਹਮੇਸ਼ਾ ਰਹਿੰਦਾ। ਜੇ ਤੁਸੀਂ ਪੈਨ ਨਾਲ ਜਾਂ ਪੈਨਸਲ ਨਾਲ ਛਾਪਣਾ ਤਾਂ ਪੈਨਸਲ ਨਾਲ ਛਾਪ ਸਕਦੇ ਹੋਗੇ। ਅਤੇ ਇਸ ਤਰ੍ਹਾਂ ਆਪਾਂ ਛਾਪ ਸਕਦੇ ਹਾਂ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਕਰਿਓ ਜ਼ਰੂਰ, ਬੈਲ ਆਈਕਨ ਦਬਾ ਲਿਓ ਤੇ ਜਿਹਨੇ ਅਗਲੀਆਂ ਵੀਡੀਓ ਦੇਖਣੀਆਂ ਨੇ। Thank you.